ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ। ਅੱਜ ਹੈਗਾ ਦਿਨ 26 ਜੁਲਾਈ 2025। ਅੱਜ ਆਪਾਂ ਸ੍ਰੀਨਗਰ ਵਿੱਚ ਰੁਕੇ ਹੋਏ ਹਾਂ। ਤੁਸੀਂ ਪਿਛਲਾ ਵਲੌਗ ਦੇਖ ਲਿਆ ਹੋਣਾ। ਨੇੜੇ ਤੇੜੇ ਦੇ ਗਾਰਡਨ ਜਿਵੇਂ ਕਿ ਆਪਣਾ ਉਹ ਨਿਸ਼ਾਨ ਨਹੀਂ, ਸੌਰੀ, ਚਸ਼ਮੇ ਸ਼ਾਹੀ ਹੋ ਗਿਆ, ਪਰੀ ਮਹਿਲ ਹੋ ਗਿਆ, ਬੋਟਨੀਕਲ ਗਾਰਡਨ ਹੋ ਗਿਆ, ਆਪਾਂ ਨੇ ਸਾਰਾ ਕੁਝ ਦੇਖ ਲਿਆ ਸੀਗਾ ਪਿਛਲੇ ਵਲੌਗ ਦੇ ਵਿੱਚ। ਪਿਛਲੇ ਵਲੌਗ ਦੇ ਮੈਂ ਦੋ ਪਾਰਟ ਕੀਤੇ ਆ, ਕਿਉਂਕਿ ਜਿਹੜੀ ਵੀਡੀਓ ਹੈ ਉਹ ਐਕਚੁਅਲ 40-45 ਮਿੰਟ ਦੀ ਬਣ ਗਈ ਸੀ ਤੇ 40-45 ਮਿੰਟ ਮੇਰੇ ਖਿਆਲ 'ਚ ਓਨਾ ਸਫੀਸ਼ੀਐਂਟ ਨਹੀਂ ਹੈਗਾ ਆਪਾਂ ਨੂੰ। ਹਜੇ ਅੱਗੇ ਅੱਗੇ ਜਿਵੇਂ ਆਪਣਾ ਚੈਨਲ ਵਧੂਗਾ, ਫਿਰ ਆਪਾਂ ਉਨੀ ਉਨੀ ਵੀ ਪਾ ਦਿਆ ਕਰੂੰਗੇ, ਪਰ 20-20 ਮਿੰਟ ਦੇ ਫਿਲਹਾਲ ਆਪਾਂ ਨੇ ਵਲੌਗ ਕੀਤੇ ਆ। ਪਰੀ ਮਹਿਲ ਤੱਕ ਦਾ ਆਪਣਾ ਪਾਰਟ ਪਹਿਲਾ ਹੈ, ਪਰੀ ਮਹਿਲ ਤੋਂ ਦੂਜਾ, ਫਿਰ ਪਾਰਟ ਦੂਜਾ। ਤੇ ਅਸੀਂ ਫਿਰ ਕੱਲ੍ਹ ਸ਼ਿਕਾਰੇ 'ਚ ਕੇਕ ਵੀ ਕੱਟਿਆ ਸੀ, ਉਹ ਵੀ ਤੁਸੀਂ ਸਾਰਾ ਕੁਝ ਦੇਖ ਹੀ ਲੈਣਾ। ਤੇ ਅੱਜ ਸਾਡਾ ਪਲਾਨ ਹੈਗਾ ਅੱਗੇ ਕਾਰਗਿਲ ਜਾਣ ਨੂੰ। ਵੈਸੇ ਜਿਹੜੀ ਅੱਜ ਦੀ ਅਸੀਂ ਸਟੇ ਕਰਨੀ ਸੀ, ਉਹ ਕਰਨੀ ਸੀ ਅਸੀਂ ਸੋਨਮਰਗ। ਸੋਨਮਰਗ ਵਿੱਚ ਅਸੀਂ ਹੋਟਲ ਬੁੱਕ ਕਰਾਇਆ ਹੋਇਆ ਸੀ, ਪਰ ਅਸੀਂ ਉਹ ਬੁਕਿੰਗ ਕੈਂਸਲ ਕਰਾ ਕੇ ਅਸੀਂ ਹੁਣ ਸਿੱਧਾ ਅੱਜ ਡਾਇਰੈਕਟ ਪਹੁੰਚੂਗੇ ਕਾਰਗਿਲ। ਕਾਰਗਿਲ ਸਟੇ ਕਰੂੰਗੇ। ਕਾਰਗਿਲ ਤੋਂ ਅਪਰੋਕਸੀਮੇਟਲੀ 5 ਘੰਟੇ ਦੀ ਡਰਾਈਵ ਇੱਥੇ ਤੋਂ ਹੈਗੀ ਹੈ ਤੇ ਆਪਾਂ ਨੂੰ ਤੁਰਨਾ ਵੀ ਟਾਈਮ ਸਿਰ ਹੀ ਪੈਣਾ, ਕਿਉਂਕਿ ਸਿਕਿਉਰਿਟੀ ਰੀਜ਼ਨ ਵੀ ਹੈਗੇ ਆ। ਪਰ ਜਿੰਨਾ ਕੁ ਅਸੀਂ ਪਤਾ ਕੀਤਾ, ਸਿਕਿਉਰਿਟੀ ਇਕੱਲੀ ਸ਼੍ਰੀਨਗਰ ਤੱਕ ਹੈ। ਸਿਕਿਉਰਿਟੀ ਸ਼੍ਰੀਨਗਰ ਤੋਂ ਬਾਅਦ ਅੱਗੇ ਘਟਦੀ ਜਾਂਦੀ ਹੈ, ਕਿਉਂਕਿ ਅੱਗੇ ਫਿਰ ਜਿਹੜੇ ਸੋਨਮਰਗ ਤੋਂ ਅੱਗੇ ਜਾਂਦੇ ਆ, ਸਪੈਸੀਫਿਕਲੀ ਸੋਨਮਰਗ ਤੱਕ ਸਾਰੇ ਕਸ਼ਮੀਰ ਘੁੰਮਣ ਵਾਲੇ ਹੁੰਦੇ ਆ। ਸੋਨਮਰਗ ਤੋਂ ਜਿਹੜੇ ਅੱਗੇ ਜਾਂਦੇ ਆ, ਉਹਨਾਂ ਦਾ ਸਪੈਸ਼ਲੀ ਟੂਰ ਲੇਹ ਲਦਾਖ ਦਾ ਹੁੰਦਾ, ਜਿਵੇਂ ਆਪਣਾ ਵੀ ਸਾਰਾ ਟੂਰ ਲੇਹ ਲਦਾਖ ਦੇ ਓਰੀਐਂਟਡ ਹੀ ਚੱਲਦਾ। ਹੁਣ ਤਾਂ ਅੱਜ ਆਪਾਂ ਕਾਰਗਿਲ ਜਾਵਾਂਗੇ। ਸੋਨਮਰਗ ਦੀ ਆਪਣੀ ਬੁਕਿੰਗ ਕੈਂਸਲ ਕਰਾਤੀ। ਕਾਰਗਿਲ ਦਾ ਅਪਰੋਕਸੀਮੇਟਲੀ 5, 5.5 ਘੰਟੇ ਦਾ ਸਫ਼ਰ ਇੱਥੇ ਤੋਂ ਹੈਗਾ। ਟਾਈਮ ਸਿਰ ਆਪਾਂ ਨੂੰ ਤੁਰਨਾ ਪੈਣਾ। ਤੇ ਬਾਕੀ ਇੱਕ ਗੱਲ ਹੋਰ ਵੀ ਹੈਗੀ ਹੈ ਕਿ ਸੋਨਮਰਗ ਸੋਹਣਾ ਬਹੁਤ ਹੈ ਤੇ ਆਪਾਂ ਨੇ ਸਿਆਲਾਂ ਦੇ ਵਿੱਚ ਦੇਖਿਆ ਸੀਗਾ, ਵਿੰਟਰਸ ਦੇ ਵਿੱਚ ਤਾਂ ਉੱਥੇ ਸਾਰੀ ਸਨੋ ਪਈ ਹੋਈ ਸੀਗੀ ਅਪ੍ਰੈਲ ਦੇ ਮਹੀਨੇ 'ਚ ਆਪਾਂ ਜਦੋਂ ਪਿਛਲੀ ਵਾਰ ਕਸ਼ਮੀਰ ਆਏ ਸੀ। ਪਰ ਸੋਨਮਰਗ 'ਚ ਐਕਚੁਅਲ ਹੁਣ ਦੇਖਣ ਵਾਲਾ ਸੋਨਮਰਗ ਹੈ, ਕਿਉਂਕਿ ਉੱਥੇ ਗ੍ਰੀਨਰੀ ਬਹੁਤ ਜ਼ਿਆਦਾ ਹੈ। ਤਾਂ ਅਸੀਂ ਵੀ ਸੋਨਮਰਗ ਦੇ ਵਿੱਚ 2 ਘੰਟੇ ਦੀ ਸਟੇ ਲਿਖੀ ਹੋਈ ਹੈ। 2 ਘੰਟੇ ਆਪਾਂ ਉੱਥੇ ਆਰਾਮ ਤੋਂ ਸਪੈਂਡ ਕਰੂੰਗੇ, ਕੁਝ ਖਾਓ ਪੀਓਗੇ, ਇੰਜੋਏ ਕਰੂੰਗੇ ਉੱਥੇ। ਤੇ ਇੰਨੀ ਕੁ ਅੱਜ ਦੀ ਗੱਲਬਾਤ ਹੈ, ਇੰਨਾ ਕੁ ਵੇਰਵਾ ਅੱਜ ਦਾ ਤੁਹਾਨੂੰ ਮੈਂ ਸਾਰਾ ਦੱਸਤਾ। ਤੇ ਅੱਜ ਜਿਹੜਾ ਮੌਸਮ ਹੈ, ਮੌਸਮ ਵੀ ਬਹੁਤ ਸੋਹਣਾ ਹੋਇਆ ਹੋਇਆ ਸ਼੍ਰੀਨਗਰ ਦਾ। ਬਾਹਰ ਹਲਕੀ ਹਲਕੀ ਜਿਹੀ ਕਿਣਮਣ ਕਣੀ ਪਈ ਜਾਂਦੀ ਹੈ ਤੇ ਮੌਸਮ ਠੰਡਾ ਹੋ ਗਿਆ। ਜਿਵੇਂ ਕੱਲ੍ਹ ਆਪਾਂ ਨੂੰ ਗਰਮੀ ਲੱਗਦੀ ਸੀ, ਅੱਜ ਉਹ ਗਰਮੀ ਨਹੀਂ ਹੈਗੀ। ਆਹ ਦੇਖੋ ਜੀ, ਹਲਕੀ ਹਲਕੀ ਕਿਣਮਣ ਕਣੀ ਨੇ ਇੰਨਾ ਘੈਂਟ ਕਲੀਅਰ ਵੈਦਰ ਕਰਤਾ ਸ਼੍ਰੀਨਗਰ ਦਾ। ਤੇ ਜਿੱਥੇ ਆਪਾਂ ਨੇ ਪਹਿਲੀ ਨਾਈਟ ਸਟੇ ਕੀਤੀ ਸੀ, ਮੈਂ ਉੱਥੇ ਤੋਂ ਆਹ ਲਏ ਸੀ ਆਲੂ ਬੁਖਾਰੇ। ਆਹ ਵੀ ਬਹੁਤ ਹੀ ਘੈਂਟ ਹੈ, ਬਹੁਤ ਘੈਂਟ, ਬਹੁਤ ਮਿੱਠੇ ਆਲੂ ਬੁਖਾਰੇ। ਤੇ ਟਾਈਮ ਅਪਰੋਕਸੀਮੇਟਲੀ ਹੋ ਗਿਆ 8 ਵੱਜ ਕੇ 3 ਮਿੰਟ। ਸਾਰੀ ਆਪਣੀ ਤਿੰਨ ਦੇ ਤਿੰਨ ਫੈਮਲੀਆਂ ਰੈਡੀ ਹੈ। ਆਹ ਵੀਰ ਆਪਣਾ ਇੱਥੇ ਸੀਗਾ, ਜਿਹਨੇ ਆਪਾਂ ਨੂੰ ਰੋਟੀ ਵਗੈਰਾ ਸਰਵ ਕੀਤੀ। हेलो भैया, आपका नाम क्या?
मेरा नाम ज़ीशान अहमद है।
ਜ਼ੀਸ਼ਾਨ। ਇਹ ਆਹ ਬੰਦੇ ਨੇ ਆਪਾਂ ਨੂੰ ਬ੍ਰੇਕਫਾਸਟ ਆਪਣਾ ਵਿੱਚ ਇਨਕਲੂਡ ਸੀ ਤੇ ਸਾਰੀ ਚੀਜ਼ ਬਹੁਤ ਵਧੀਆ, ਬਹੁਤ ਘੈਂਟ ਸਰਵਿਸ। Thank you ਭਈਆ, thank
you. Thank you so much.
ਇੱਕ ਆਪਣਾ ਰੂਮ ਆ ਸੀ, ਇੱਕ ਆ ਸੀ। ਇੱਥੇ ਸਾਰੇ ਆਪਣੇ ਮੇਲ ਬੰਦੇ ਬੈਠੇ ਆ। ਉਹ ਤੋਂ ਬਾਅਦ ਪਰਲੇ ਪਾਸੇ ਆਪਣੀ ਸਾਰੀ ਫੀਮੇਲਸ ਬੈਠੀਆਂ। ਤੇ ਜਿਹੜਾ ਹੋਟਲ ਹੈ, ਤੁਸੀਂ ਹੋਟਲ ਦੇ ਵਿੱਚ ਡੈਫੀਨੇਟਲੀ ਆ ਕੇ ਇੱਥੇ ਸਟੇ ਕਰ ਸਕਦੇ ਆ, ਕਿਉਂਕਿ ਬਹੁਤ ਹੀ ਜ਼ਿਆਦਾ ਸੋਹਣਾ ਹੋਟਲ ਹੈ, ਬਹੁਤ ਹੀ ਸੋਹਣੀ ਸਰਵਿਸ ਹੈ। ਆਪਾਂ ਇੱਥੇ ਪਏ ਸੀਗੇ, ਇੱਥੇ ਦੋ ਬੈੱਡ ਲੱਗੇ ਹੋਏ ਆ। ਤੇ ਆਪਣਾ ਡਾਈਨਿੰਗ ਏਰੀਆ ਸੀ। ਅੱਜ ਬ੍ਰੇਕਫਾਸਟ ਦੇਖਦੇ ਹਾਂ, ਕੱਲ੍ਹ ਆਪਣੇ ਤੋਂ ਡਿਨਰ ਦਾ ਇੱਥੇ ਕਰਨੀ ਹੋਇਆ। ਬਹੁਤ ਹੀ ਸੋਹਣੇ ਮੌਸਮ ਨਾਲ ਅੱਜ ਆਪਣੇ ਦਿਨ ਦੀ ਸ਼ੁਰੂਆਤ ਹੋਈ ਹੈ। ਤੇ ਜਿਹੜਾ ਅੱਜ ਮੀਂਹ ਹੈ, ਮੀਂਹ ਕੋਈ ਜ਼ਿਆਦਾ ਵੀ ਨਹੀਂ ਪੈਣਾ ਚਾਹੀਦਾ, ਕਿਉਂਕਿ ਅਸੀਂ ਅੱਗੇ ਨੂੰ ਵਧਣਾ ਹੈ ਕਾਰਗਿਲ ਵਾਲੇ ਪਾਸੇ ਨੂੰ। ਜੇ ਜ਼ਿਆਦਾ ਮੀਂਹ ਪੈਂਦਾ ਰਿਹਾ ਤਾਂ ਸਾਡਾ ਇੰਜੋਏ ਵੀ ਨਹੀਂ ਹੋਣਾ ਹੈਗਾ। ਤੇ ਆ ਤੁਹਾਨੂੰ ਹੋਟਲ ਦਿਖਾਤਾ ਸੀਗਾ, ਇਹਦਾ ਹੋਟਲ ਦਾ ਨਾਮ ਹੈਗਾ ਹੈਰੀਟੇਜ ਰੋਜ਼ ਇਨ। ਤੁਸੀਂ ਇੱਥੇ ਆ ਕੇ ਰਹਿ ਸਕਦੇ, ਬਹੁਤ ਹੀ ਘੈਂਟ ਸਰਵਿਸ ਤੇ ਬਹੁਤ ਹੀ ਵਧੀਆ ਰੂਮ ਹੈ। ਤੇ ਹੁਣ ਤੁਹਾਨੂੰ ਪਤਾ ਹੋਣਾ ਕਿ ਅਸੀਂ ਪਿਛਲੀ ਵਾਰ ਇਕੱਲੀ ਇੱਕ ਗੱਡੀ 'ਚ ਗਏ ਸੀ, ਹੁਣ ਉਸ ਗੱਡੀ 'ਚ ਸਮਾਨ ਸੀ, ਉਸ ਗੱਡੀ ਤੋਂ ਸਮਾਨ ਇਹ 'ਚ ਟਰਾਂਸਫਰ ਕਰਦੇ ਹਾਂ, ਸੂਟਕੇਸਾਂ ਦੀ ਜਗ੍ਹਾ ਬਣਾਉਂਦੇ ਹਾਂ ਤੇ ਅੱਗੇ ਨੂੰ ਚੱਲਦੇ ਹਾਂ। ਤੇ ਇਸ ਗੱਲ ਕਰੀਏ ਹੈਰੀਅਰ, ਸੌਰੀ, ਸਫਾਰੀ ਦੀ, ਇਸ ਸਫਾਰੀ ਦੇ ਵਿੱਚ ਬਹੁਤ ਜ਼ਿਆਦਾ ਸਪੇਸ ਹੈ, ਤੁਸੀਂ ਜੋ ਮਰਜ਼ੀ ਪਾ ਸਕਦੇ ਆ। ਆਹ ਦੋ ਸੀਟਾਂ ਥੱਲੇ ਕਰਕੇ, ਵੈਸੇ 7 ਸੀਟਰ ਹੈ, ਦੋ ਸੀਟਾਂ ਥੱਲੇ ਕਰਕੇ ਬਹੁਤ ਹੀ ਵੱਡੀ ਇਹਦਾ ਉਹ ਹੋ ਜਾਂਦਾ, ਸਪੇਸ ਹੋ ਜਾਂਦਾ, ਪਿੱਛੇ ਡਿੱਗੀ ਹੋ ਜਾਂਦੀ ਹੈ, ਬੂਟ ਸਪੇਸ ਕਾਫੀ ਵੱਡਾ ਮਿਲ ਜਾਂਦਾ ਆਪਾਂ ਨੂੰ ਇੱਥੇ। ਆਹ ਸੀ ਜੀ ਆਪਣੀ ਹੋਟਲ ਦੀ ਬਿਲਡਿੰਗ। ਲਓ ਜੀ, ਆਹ ਰਹਿ ਗਿਆ ਜੀ ਆਪਣਾ ਲਾਸਟ ਵਿਊ ਡਲ ਲੇਕ ਦਾ। ਹੁਣ ਆਪਾਂ ਅੱਗੇ ਨੂੰ ਚੱਲ ਪਏ ਸੋਨਮਰਗ ਨੂੰ, ਸੋਨਮਰਗ ਤੋਂ ਅੱਗੇ ਕਾਰਗਿਲ। ਹੁਣ ਅਗਲੀ ਵਾਰ ਫੇਰ ਆਉਂਗੇ ਆਪਾਂ ਇੱਥੇ, ਫੇਰ ਤੁਹਾਨੂੰ ਅਗਲੀ ਵਾਰ ਫੇਰ ਇਹਦੇ ਦਰਸ਼ਨ ਕਰਾਉਂਗੇ। ਤੇ ਮੌਸਮ ਅੱਜ ਬਹੁਤ ਵਧੀਆ ਹੋ ਗਿਆ, ਬੱਦਲਵਾਈ ਹੈਗੀ ਹੈ ਥੋੜ੍ਹੀ ਜਿਹੀ ਕੁ, ਤੇ ਮੌਸਮ ਵੀ ਬਹੁਤ ਠੰਡਾ, ਇਹ ਗਰਮੀ ਆਉਂਦੀ ਨਹੀਂ ਹੈਗੀ, ਬਹੁਤ ਸੋਹਣਾ ਮੌਸਮ। ਆ ਇੱਧਰਲੇ ਪਾਸੇ ਆ ਗਈ ਜੀ ਮੁਗਲ ਗਾਰਡਨ। ਆਪਾਂ ਜਦੋਂ ਪਿਛਲੀ ਵਾਰ ਆਏ ਸੀਗੇ, ਆਪਾਂ ਨੇ ਸਾਰਾ ਅੰਦਰੋਂ ਦੇਖਿਆ ਹੋਇਆ, ਸਾਰਾ ਆਪਾਂ ਨੂੰ ਇਹਦੀ ਹਿਸਟਰੀ ਪਤਾ ਹੈ ਕਿ ਕਿਆ ਅੰਦਰ ਕਿਹੜੀ ਚੀਜ਼ ਦਾ ਕਿਆ ਮਤਲਬ ਹੈ। ਬਹੁਤ ਹੀ ਸੋਹਣਾ ਗਾਰਡਨ ਹੈ। ਸਾਡੇ ਕੋਲ ਐਤਕੀਂ ਟਾਈਮ ਦੀ ਕਮੀ ਹੈ ਤੇ ਅਸੀਂ ਥੋੜ੍ਹੇ ਜਿਹਾ ਲੇਹ ਲਦਾਖ ਦੇ ਓਰੀਐਂਟਡ ਜ਼ਿਆਦਾ ਹਾਂ। ਜੇ ਤੁਸੀਂ ਆਏ ਤਾਂ ਆਹ ਗਾਰਡਨ ਵੀ ਜ਼ਰੂਰ ਵਿਜ਼ਿਟ ਕਰਿਓ। ਆਪਾਂ ਰੁਕੇ ਹੋਏ ਹਾਂ ਜੀ ਸ਼੍ਰੀਨਗਰ। ਸ਼੍ਰੀਨਗਰ ਦੇ ਵਿੱਚ ਆਪਾਂ ਪੈਟਰੋਲ ਪੰਪ ਤੇ ਆਏ ਹਾਂ, ਤੇਲ ਪਵਾਉਂਦੇ ਹਾਂ ਦੋਨੋਂ ਗੱਡੀਆਂ 'ਚ, ਦੋਨਾਂ ਨੂੰ ਫੁੱਲ ਕਰਾ ਦਿੰਦੇ ਹਾਂ, ਕਿਉਂਕਿ ਜਿਵੇਂ ਜਿਵੇਂ ਆਪਾਂ ਅੱਗੇ ਜਾਵਾਂਗੇ ਪੈਟਰੋਲ ਪੰਪ ਵੀ ਘਟਦੇ ਜਾਣਗੇ, ਕਨੈਕਟੀਵਿਟੀ ਵੀ ਘਟਦੀ ਜਾਊਗੀ, ਤਾਂ ਕਰਕੇ ਆਪਣੀ ਗੱਡੀਆਂ ਸੇਫ ਜਾਣ ਅੱਗੇ, ਤਾਂ ਕਰਕੇ ਦੋਨਾਂ ਨੂੰ ਫੁੱਲ ਕਰਾ ਲੈਂਦੇ ਹਾਂ। ਜਿਹੜੀ ਇਹ ਟਾਟਾ ਹੈਰੀਅਰ ਹੈ, ਇਹਦੇ 'ਚ ਘੱਟ ਤੇਲ ਪਊਗਾ, ਟਾਟਾ ਸਫਾਰੀ ਜ਼ਿਆਦਾ ਪਊਗਾ, ਕਿਉਂਕਿ ਆਪਾਂ ਨੇ ਜਿਹੜਾ ਵੀ ਸ਼੍ਰੀਨਗਰ ਦਾ ਲੋਕਲ ਟੂਰ ਕੀਤਾ, ਸਾਰਾ ਟਾਟਾ ਸਫਾਰੀ ਤੇ ਕੀਤਾ। ਦੇਖਦੇ ਆ ਦੋਨਾਂ 'ਚ ਕਿੰਨਾ ਕੁ ਤੇਲ ਆਉਂਦਾ। ਜਿਵੇਂ ਤੁਹਾਨੂੰ ਕਿਹਾ ਸੀਗਾ ਕਿ ਸਫਾਰੀ 'ਚ ਜ਼ਿਆਦਾ ਪਊਗਾ, ਹੈਰੀਅਰ 'ਚ ਘੱਟ ਪਊਗਾ, ਉਹੀ ਗੱਲ ਹੋਈ। 1650 ਦਾ ਤੇਲ ਉਹ 'ਚ ਪਿਆ, ਬਾਕੀ ਇਹਦੇ 'ਚ ਪਿਆ। ਟੋਟਲ ਬਿੱਲ ਆਪਣਾ ਬਣਿਆ 2870।
ਆਪਾਂ ਚੱਲੇ ਹੋਏ ਹਾਂ ਜੀ ਆਪਣੇ ਸੋਨਮਰਗ ਵਾਲੇ ਰਸਤੇ ਨੂੰ। ਵੱਡੇ ਵੱਡੇ ਪਹਾੜ, ਉਹ ਪਹਾੜਾਂ ਦੇ ਵਿੱਚ ਵੀ ਸ਼ੇਪ ਬਣਦੀ ਹੈ ਇੱਧਰ ਨੂੰ। ਜ਼ਿਆਦਾ ਘਰ ਆਉਂਗੇ, ਘਰ ਜਾਓਗੇ ਫਿਰ ਤੁਹਾਨੂੰ ਦਿਖੂਗਾ। ਤੇ ਥੱਲੇ ਰਿਵਰ ਚੱਲਦੀ ਹੈ, ਰਿਵਰ ਦਾ ਨਾਮ ਹੈਗਾ ਜੀ ਸਿੰਧ ਦਰਿਆ। ਉਹ ਦੇਖੋ ਥੱਲੇ ਉਹ ਸਿੰਧ ਦਰਿਆ ਜਾ ਰਿਹਾ, ਉਹ ਸਾਹਮਣੇ ਪਹਾੜਾਂ ਦੀਆਂ ਕਰਕੇ ਵੀ ਜੀ ਬਣਦੀ ਹੈ। ਸੋਨਮਰਗ ਵਾਲੇ ਰਸਤੇ ਨੂੰ ਆਪਾਂ ਪਿੱਛੇ ਪਏ ਹੋਏ ਆ। ਪਿੱਛੇ ਤੁਹਾਨੂੰ ਵਿਊ ਦਿਖ ਰਿਹਾ, ਕਿੰਨਾ ਘੈਂਟ ਵਿਊ ਹੈ, ਗੱਲ ਹੀ ਛੱਡ ਦੋ। ਆਪਾਂ ਹੁਣ ਇੱਥੇ ਛੋਟੀ ਜਿਹੀ ਮਾਰਕੀਟ ਹੈ, ਮਾਰਕੀਟ ਆਪਾਂ ਰੁਕੇ ਆ, ਦੁੱਧ ਦਾ ਇੱਕ ਅਮੂਲ ਦਾ ਪੈਕੇਟ ਲੈਂਦੇ ਆ। ਹਾਂਜੀ ਸਰ, ਬਸ ਸਰ ਬਸ, thank you. ਆਪਾਂ ਇੱਥੇ ਮਾਰਕੀਟ ਦੀ ਹੈਗੇ ਦੁਕਾਨ ਤੋਂ ਅਮੂਲ ਦਾ ਦੁੱਧ ਲੈਂਦੇ ਹਾਂ ਕਿਉਂਕਿ ਸਿਲੰਡਰ ਆਪਣੇ ਕੋਲ ਹੈ। ਫਿਰ ਅੱਗੇ ਕਾਰਗਿਲ 'ਚ ਜਾਂਦੇ ਹੋਏ ਜਮਾ ਰਿਵਰ ਦੇ ਕਿਨਾਰੇ ਬੈਠ ਕੇ ਫਿਰ ਆਪਾਂ ਚਾਹ ਵਗੈਰਾ ਬਣਾਉਂਗੇ। ਤੇ ਵਿਊ ਦੀ ਤਾਂ ਕਮਾਲ ਹੀ ਛੱਡ ਦੋ ਬਸ। ਤੁਹਾਨੂੰ ਇੱਕ ਵਾਰ ਮੈਂ ਸ਼ਾਟ ਦਿੰਦਾ ਪਿੱਛੇ ਨੂੰ ਘੁਮਾ ਕੇ, ਦੇਖੋ ਤੁਸੀਂ।
ਅੱਜ ਦਿਨ ਹੈਗਾ 26 ਜੁਲਾਈ 2025 ਤੇ ਮੈਂ ਦਿਨ ਦੋ ਤਿੰਨ ਵਾਰ ਕਹਿਤਾ। ਤੇ ਅੱਜ ਸਾਨੂੰ ਇੱਕ ਹੋਰ ਵੀ ਚੀਜ਼ ਪਤਾ ਚੱਲੀ ਹੈ ਸੋਸ਼ਲ ਮੀਡੀਆ ਤੋਂ ਕਿ ਅੱਜ ਕਾਰਗਿਲ ਵਿਜੇ ਦਿਵਸ ਵੀ ਹੈਗਾ ਤੇ ਆਪਾਂ ਨੇ ਕਾਰਗਿਲ ਹੀ ਜਾਣਾ, ਵਾਰ ਮੈਮੋਰੀਅਲ ਵਗੈਰਾ ਦੇਖਣਾ। ਤਾਂ ਅੱਜ ਹੋਰ ਵੀ ਸਪੈਸ਼ਲ ਦਿਨ ਹੋ ਗਿਆ ਕਿਉਂਕਿ ਅੱਜ ਕਾਰਗਿਲ ਵਿਜੇ ਦਿਵਸ ਹੈ। ਲਓ ਜੀ, ਸੋਨਮਰਗ ਰਹਿ ਗਿਆ ਇੱਥੇ 3 ਕਿਲੋਮੀਟਰ ਦੀ ਦੂਰੀ ਤੇ। ਬਹੁਤ ਹੀ ਸੋਹਣੇ ਪਹਾੜ, ਸਲੇਟੀ ਜਿਹੇ ਰੰਗ ਦੇ ਪਹਾੜ ਆ ਗਏ। ਮੌਸਮ ਬਿਲਕੁਲ ਠੰਡਾ, ਗੱਡੀ ਦੇ ਅਕੋਰਡਿੰਗ ਬਾਹਰ 18 ਡਿਗਰੀ ਟੈਂਪਰੇਚਰ ਹੈ, ਜਿਹੜਾ ਕਿ ਪੂਰਾ ਪਰਫੈਕਟ ਹੈ। ਉਹ ਲਿਖਿਆ ਵੀ ਗਿਆ welcome to Sonamarg. ਜਦੋਂ ਪਿਛਲੀ ਵਾਰ ਆਏ ਸੀ ਤਾਂ ਸਾਰੇ ਦੇ ਸਾਰੇ ਬਰਫ਼ ਨਾਲ ਲੱਦੇ ਹੋਏ ਸੀਗੇ ਪੂਰੇ। ਇੱਥੇ ਪਾਣੀ ਦੀ ਆਵਾਜ਼ ਆਉਂਦੀ ਸੀ। ਹਾਂਜੀ।
ਚੱਪੜ ਚੱਪੜ ਦੀ ਆਵਾਜ਼ ਆਉਂਦੀ।
ਆਪਾਂ ਪਹੁੰਚ ਗਏ ਜੀ ਸੋਨਮਰਗ। ਸਾਰੀ ਪਿੱਛੇ ਸੋਨਮਰਗ ਦੀ ਬਿਊਟੀ ਹੈ। ਜਦੋਂ ਆਪਾਂ ਸਾਲ ਪਹਿਲਾਂ ਆਏ ਸੀਗੇ ਅਪ੍ਰੈਲ ਦੇ ਵਿੱਚ, ਸਾਰਾ ਉੱਪਰ ਤੋਂ ਥੱਲੇ ਤੱਕ ਆ ਸਨੋ ਦੇ ਵਿੱਚ ਕਵਰ ਸੀ। ਤੇ ਹੁਣ ਦੇਖੋ ਸਾਰਾ ਕਿੰਨਾ ਵਧੀਆ ਤਰੀਕੇ ਨਾਲ ਗ੍ਰੀਨ ਗ੍ਰੀਨ ਹੈ। ਹੋਰ ਆਪਾਂ ਇੱਥੇ ਸੋਨਮਰਗ ਦੇ ਵਿੱਚ ਕਾਫੀ ਜ਼ਿਆਦਾ ਵਧੀਆ ਲੋਕੇਸ਼ਨ ਤੇ ਰੁਕੇ ਹੋਏ ਆ। ਆਹ ਸਾਹਮਣੇ ਤੁਹਾਨੂੰ ਦਿਖ ਹੀ ਰਿਹਾ, ਥੱਲੇ ਆਪਣੀ ਰਿਵਰ ਚੱਲਦੀ ਹੈ। ਆਪਾਂ ਇੱਥੇ ਤੋਂ ਹੁਣ ਪੈਦਲ ਥੱਲੇ ਨੂੰ ਜਾਵਾਂਗੇ, ਕੋਈ ਕਿਨਾਰੇ ਜਿਹੇ ਤੇ ਬਹਿੰਦੇ ਹਾਂ, ਆਰਾਮ ਤੋਂ ਪੈਰ ਡੁਬੋਂਦੇ ਹਾਂ, ਇੰਜੋਏ ਕਰਦੇ ਹਾਂ ਪੂਰਾ। ਤੇ ਅਸੀਂ ਉਹ ਸਾਹਮਣੇ ਮੇਨ ਸੜਕ ਹੈ, ਉਹ ਸਾਹਮਣੇ ਮੇਨ ਸੜਕ ਹੈ। ਮੇਨ ਸੜਕ ਤੋਂ ਇੱਧਰ ਨੂੰ ਗੱਡੀਆਂ ਪਾ ਕੇ ਇੱਥੇ ਖੜ੍ਹਾ ਕੇ ਤਾਂ ਆਪਾਂ ਨੀਚੇ ਵਾਲੇ ਪਾਸੇ ਨੂੰ ਜਾਂਦੇ ਹਾਂ। ਇੱਥੇ ਗੱਡੀ ਥੱਲੇ ਲੈ ਜਾਣੀ ਔਖੀ ਹੈ ਕਿਉਂਕਿ ਇੱਥੇ ਕਾਫੀ ਵੱਡੇ ਵੱਡੇ ਟੋਏ ਪਏ ਹੋਏ ਆ, ਜਿਵੇਂ ਆਹ ਟੋਆ ਪਿਆ ਹੋਇਆ, ਤਾਂ ਕਰਕੇ ਹੇਠਾਂ ਲਿਜਾਣੀ ਤਾਂ ਗੱਡੀ ਔਖੀ ਹੈ। ਉੱਤੇ ਗੱਡੀ ਖੜ੍ਹਾਈ ਹੋਈ ਹੈ, ਨੀਚੇ ਚੱਲਦੇ ਹਾਂ, ਆਰਾਮ ਤੋਂ ਇੰਜੋਏ ਕਰਦੇ ਹਾਂ, ਪੈਰ ਪੂਰ ਡੁਬੋਂਦੇ ਹਾਂ, ਪੂਰਾ ਵਧੀਆ ਮਾਹੌਲ ਬਣਾਉਂਦੇ ਹਾਂ। ਇੱਥੇ ਘੋੜਿਆਂ ਲਈ ਵੀ ਹੈਗਾ, ਜੇ ਤੁਸੀਂ ਹਾਰਸ ਰਾਈਡਿੰਗ ਕਰਨਾ ਚਾਹੋ ਤਾਂ ਉੱਤੇ ਨੂੰ ਕਰ ਸਕਦੇ ਹੋ ਤੁਸੀਂ। ਅਸੀਂ ਇੱਥੇ ਥੱਲੇ ਪਾਣੀ 'ਚ ਉਤਰ ਗਏ ਤੇ ਪਾਣੀ ਇੰਨਾ ਕੁ ਠੰਡਾ ਹੈ, ਤੁਸੀਂ ਗੱਲ ਮੰਨ ਨਹੀਂ ਸਕਦੇ। ਆਹ ਐਂ ਹੈ ਜਿਵੇਂ ਬਿਲਕੁਲ ਹੀ ਗਲੇਸ਼ੀਅਰ ਤੋਂ ਕੱਢਿਆ ਹੁੰਦਾ ਹੈ। ਪੈਰ ਦੇਖਿਓ, ਪੈਰ ਲਾਲ ਹੋ ਗਏ ਸਾਡੇ। ਬਹੁਤ ਹੀ ਠੰਡਾ ਪਾਣੀ ਹੈ ਪਰ ਬਹੁਤ ਹੀ ਘੈਂਟ ਹੈ, ਬਹੁਤ ਹੀ ਜ਼ਿਆਦਾ ਇੰਜੋਇਮੈਂਟ ਵਾਲਾ ਪਾਣੀ ਹੈ। ਠੀਕ ਹੈ, ਓਕੇ ਓਕੇ, ਕੱਟ ਦੂੰ।
ਬਹੁਤ ਹੀ ਜ਼ਿਆਦਾ ਠੰਡਾ ਯਾਰ।
ਸਾਰੀ ਥਕਾਵਟ ਉਤਰ ਜੂਗੀ ਤੋਂ।
ਥਕਾਵਟ ਕਿਉਂ ਉਤਰਨੀ ਹੈ?
ਸਾਰਾ ਸਿਰ ਤੱਕ ਗਈ ਠੰਡਾ ਨਹੀਂ ਯਾਰ। ਤੂੰ ਉਹਨਾਂ ਦਾ ਹਾਲ ਦੇਖ ਜਿਹੜੇ ਨਹਾ ਰਹੇ ਆ।
ਉਹੀ ਤਾਂ ਮੈਂ
ਮਜ਼ਾ ਲੈ ਰਹੇ ਆ।
ਨਹਾ ਤਾਂ ਰਹੇ ਆ।
ਆਓ ਫਿਰ ਤੇ ਨੇੜੇ ਕੋਈ ਪਤਾ ਨਹੀਂ ਉਹ ਵੀ ਗੰਦ ਪਾਇਆ ਪਿਆ ਲੋਕਾਂ ਨੇ।
ਪਾਣੀ ਚੱਲ ਰਿਹਾ ਹੈ, ਗੰਦ ਕੋਈ ਨਹੀਂ ਹੈਗਾ, ਪਾਣੀ ਚੱਲ ਰਿਹਾ।
ਜ਼ਿਆਦਾ ਨਾ ਸਟਿਫ ਨਾ ਕਰ।
ਜਾਇਆ ਜਾਇਆ ਲੈ ਦੇ। ਜਾ ਜਾ ਜਾ। ਨਹੀਂ ਨਹੀਂ।
ਅੱਛਾ, ਆਪਾਂ ਇੱਥੇ ਰੁਕੇ ਸੀਗੇ ਪਾਣੀ 'ਚ। ਪਾਣੀ ਬਹੁਤ ਹੀ ਜ਼ਿਆਦਾ ਠੰਡਾ ਆ, ਬਹੁਤ ਹੀ ਘੈਂਟ ਪਾਣੀ ਹੈ ਤੇ ਰਿਫਲੈਕਸ਼ਨ ਕਾਫੀ ਜ਼ਿਆਦਾ ਹੈ। ਸਨਗਲਾਸਿਸ ਇੱਥੇ ਮੈਂ ਦੇਖਦੀ ਹਾਂ ਤੇ ਇੰਨਾ ਵਧੀਆ ਪਾਣੀ ਹੈ, ਇੰਨਾ ਜ਼ਿਆਦਾ ਆਪਾਂ ਰਿਲੈਕਸ ਹੋ ਗਏ, ਬਸ ਗੱਲ ਹੀ ਛੱਡ ਦਿਓ। ਜੇ ਕਿਤੇ ਸਾਡੀ ਵੈਸੇ ਤਾਂ ਸਟੇ ਇੱਥੇ ਸੋਨਮਰਗ 'ਚ ਹੈਗੀ ਸੀ, ਪਰ ਹੁਣ ਸਾਡੀ ਸਨੋ ਇੱਥੇ ਸੋਨਮਰਗ 'ਚ ਕੈਂਸਲ ਹੋ ਗਈ। ਨਹੀਂ ਤਾਂ ਇੱਕ ਇੱਕ ਡੁਬਕੀ ਵੀ ਲਾ ਲਈ ਸੀਗੀ ਇਹ 'ਚ। ਇਨਫੈਕਟ ਮਨਧੀਰ ਨੇ ਤਾਂ ਲਾ ਲਈ ਸੀ, ਉਹ ਕਹਿੰਦਾ ਮੈਨੂੰ ਪਾਣੀ ਬਹੁਤ ਘੈਂਟ ਲੱਗਾ, ਪਾਣੀ ਬਹੁਤ ਠੰਡਾ, ਪੂਰਾ ਚਿਲਡ ਵਾਟਰ, ਬਹੁਤ ਨਜ਼ਾਰੇ ਦਾ।
ਤੂੰ ਆਪਣੇ ਬੂਟ ਪਾ।
ਮੇਰਾ ਤੇ ਚੱਪਲਾਂ ਨਹੀਂ, ਮੈਂ ਚੱਪਲਾਂ ਪਾਉਂਗਾ। ਇੱਥੇ ਤੋਂ ਕੀਤਾ ਜੀ ਆਪਾਂ ਨੇ ਅੱਜ ਦਾ ਆਪਣਾ ਲੰਚ। ਬਹੁਤ ਹੀ ਖੂਬਸੂਰਤ ਲੋਕੇਸ਼ਨ ਤੇ ਬਣਿਆ ਹੋਇਆ, ਬਿਲਕੁਲ ਸੈਂਟਰ 'ਚ ਬਣਿਆ ਹੋਇਆ ਸੋਨਮਰਗ ਦੇ। ਜੇ ਤੁਸੀਂ ਇੱਥੇ ਕਿਸੇ ਵੀ ਹੋਟਲ ਦੇ ਵਿੱਚ ਰਹਿੰਦੇ ਆ ਤਾਂ ਤੁਸੀਂ ਇੱਥੇ ਆ ਕੇ ਖਾ ਸਕਦੇ ਆ। ਅਸੀਂ ਜਦੋਂ ਪਿਛਲੀ ਵਾਰ ਆਏ ਸੀ, ਅਸੀਂ ਜਦ ਵੀ ਇੱਥੇ ਹੀ ਖਾਧਾ ਸੀ ਤੇ ਅਸੀਂ ਹੁਣ ਵੀ ਇੱਥੇ ਹੀ ਖਾਧਾ। ਲੰਚ, ਡਿਨਰ ਇਹਨਾਂ ਦਾ ਸਾਰਾ ਕੁਝ ਇੱਕ ਨੰਬਰ ਵਧੀਆ ਚੀਜ਼ ਹੁੰਦੀ ਹੈ। ਤੇ ਸਭ ਤੋਂ ਵਧੀਆ ਗੱਲ ਹੈਗੀ ਹੈ ਕਿ ਇਹ ਸਭ ਤੋਂ ਜ਼ਿਆਦਾ ਚੱਲਣ ਵਾਲਾ ਢਾਬਾ ਹੈ, ਤਾਂ ਇੱਥੇ ਜੋ ਵੀ ਤੁਹਾਨੂੰ ਚੀਜ਼ ਮਿਲੂਗੀ, ਸਾਰੀ ਚੀਜ਼ ਫਰੈਸ਼ ਮਿਲੂਗੀ। ਇਹ ਤੋਂ ਬਾਅਦ ਜਿਹੜਾ ਅਸੀਂ ਪਾਸ ਚੜ੍ਹਨਾ ਉਹ ਹੈਗਾ ਜ਼ੋਜੀਲਾ ਪਾਸ। ਜ਼ੋਜੀਲਾ ਪਾਸ ਜੇ ਤੁਸੀਂ ਗੂਗਲ ਤੇ ਸਰਚ ਕਰੋਗੇ ਤਾਂ one of the most highest pass.